bhanasidhu ਜੋ ਕਿ ਲਗਾਤਾਰ ਜਿਹੜੇ ਏਜੰਟ ਨੇ ਪੰਜਾਬ ਦੇ ਟਰੈਵਲ ਏਜੰਟਾਂ ਦੀ ਗੱਲ ਕਰਦਾ ਹੈ, ਲੋਕਾਂ ਦੇ ਪੈਸੇ ਮੁੜਾਉਣ ਦੀ ਗੱਲ ਕਰਦਾ ਹੈ ਔਰ ਭਗਵੰਤ ਮਾਨ ਜੀ ਦੇ ਖਿਲਾਫ ਅਕਸਰ ਬੋਲਦਾ ਹੈ, ਉਸ ਨਾਲ ਜੋ ਪੰਜਾਬ ਪੁਲਿਸ ਨੇ ਔਰ ਭਗਵੰਤ ਮਾਨ ਜੀ ਨੇ ਜ਼ਿਆਦਤੀ ਕੀਤੀ ਆ, ਉਹਦੀ ਮੈਂ ਕੜੇ ਸ਼ਬਦਾਂ 'ਚ ਨਿੰਦਾ ਕਰਦਾ। ਭਗਵੰਤ ਮਾਨ ਜੀ, ਮੈਂ ਦੇਖ ਰਿਹਾ ਸੀ ਤੁਸੀਂ ਛੱਬੀ ਜਨਵਰੀ ਵਾਲੇ ਦਿਨ ਇਹ ਲੋਕਾਂ ਨੂੰ ਦੱਸ ਰਹੇ ਸੀ ਕਿ ਕਿਸ ਤਰੀਕੇ ਤੁਹਾਡੇ ਘਰ ਬਹੁਤ ਜਲਦੀ ਖੁਸ਼ੀਆਂ ਆਉਣ ਵਾਲੀਆਂ ਨੇ, ਬੱਚਾ ਜਨਮ ਲੈਣ ਵਾਲਾ। ਤੁਸੀਂ ਸੋਚਦੇ ਪਏ ਜੇ ਕਿ ਤੁਸੀਂ ਜੋ ਪੰਜਾਬ ਦੇ ਬੱਚਿਆਂ ਨਾਲ ਕਰਦੇ ਪਏ ਜੇ, ਪੰਜਾਬ ਦੇ ਲੋਕਾਂ ਨੇ ਬਾਨਵੇਂ ਐਮਐਲਏ ਜਿਤਾ ਕੇ ਤੁਹਾਨੂੰ ਇੰਨਾ ਵੱਡਾ ਮਾਣ ਦਿੱਤਾ ਔਰ ਤੁਸੀਂ ਉਹਦੇ ਬਦਲੇ 'ਚ ਕੀ ਕਰ ਰਹੇ ਜੇ? ਬਦਲਾਖੋਰੀ, ਲੋਕਾਂ ਨੂੰ ਜੇਲ੍ਹਾਂ 'ਚ ਬੰਦ ਕਰ ਰਹੇ ਜੇ, ਕਟਾ ਰਹੇ ਜੇ, ਲੋਕਾਂ ਨੂੰ ਨੰਗਾ ਕਰਾ ਰਹੇ ਜੇ, ਠੰਡ 'ਚ ਬਿਠਾ ਰਹੇ ਜੇ। ਕੱਲ ਉਹਦੀ ਜ਼ਮਾਨਤ ਹੋਈ, ਉਹਨੂੰ ਦੁਬਾਰਾ ਅਰੈਸਟ ਕਰ ਲਿਆ। ਇਹ ਸਾਰਾ ਕੁਝ ਜਿਹੜਾ ਏ, ਇਹ ਕੇਪੀਐਸ ਗਿੱਲ ਨੇ ਵੀ ਐਂ ਕੀਤਾ ਸੀਗਾ। ਇਹ ਪੰਜਾਬ ਦੇ ਬਹੁਤ ਨੇਤਾਵਾਂ ਨੇ ਇਸ ਤਰ੍ਹਾਂ ਕਰਨ ਦਾ ਕੋਸ਼ਿਸ਼ਾਂ ਕੀਤੀ ਔਰ ਅੰਤ ਕੀ ਹੋਇਆ? ਜੋ ਕੁਝ ਤੁਸੀਂ ਕਰਦੇ ਪਏ ਜਿਹਦਾ ਅੰਤ ਬਹੁਤ ਮਾੜਾ। ਇਸ ਤਰ੍ਹਾਂ ਬਦਲਾਖੋਰੀ ਦੀ ਜਿਹੜੀ ਰਾਜਨੀਤੀ ਆ, ਇਹ ਸਟੇਟਸਮੈਨਸ਼ਿਪ ਅੰਦਰ ਚੰਗੀ ਨਹੀਂ ਲੱਗਦੀ। ਲੋਕਾਂ ਦਾ ਕੰਮ ਆ ਵਿਰੋਧ 'ਚ ਗੱਲ ਕਰਨਾ, ਸੱਤਾ ਦੇ ਖਿਲਾਫ ਲੋਕੀ ਬੋਲਦੇ ਨੇ, ਕਿਉਂਕਿ ਸੱਤਾ ਦੇ ਵਾਸਤੇ ਬਹੁਤ ਜ਼ਰੂਰੀ ਹੁੰਦਾ ਕਿ ਵਿਪਕਸ਼ ਦਾ ਬੋਲਣਾ, ਤਾਂ ਹੀ ਜਿਹੜਾ ਰਾਜ ਸੱਤਾ ਜਿਹੜੀ ਆ ਉਹ ਇਮਾਨਦਾਰੀ ਨਾਲ ਚੱਲ ਸਕਦੀ ਆ। ਤੁਹਾਨੂੰ ਪਤਾ ਤੁਹਾਡੇ ਐਮਐਲਏ ਬੇਈਮਾਨ ਨੇ, ਤੁਹਾਨੂੰ ਪਤਾ ਤੁਹਾਡੇ ਮੰਤਰੀ ਲੁੱਟ ਰਹੇ ਨੇ, ਤੁਹਾਨੂੰ ਪਤਾ ਪੰਜਾਬ ਪੁਲਿਸ ਜਿਸ ਤਰੀਕੇ ਨਸ਼ਾ ਵਿਕਵਾ ਰਹੀ ਆ। ਜੇ ਕੋਈ ਇਸ ਗੱਲ ਤੇ ਬੋਲੇਗਾ ਨਹੀਂ, ਜਿਸ ਗੱਲ ਤੇ ਕੋਈ ਆਪਣੀ ਆਵਾਜ਼ ਨਹੀਂ ਕਰੇਗਾ, ਤੇ ਪੰਜਾਬ ਤੇ ਬਿਲਕੁਲ ਬਰਬਾਦੀ ਦੇ ਕਗਾਰ ਤੇ ਚਲੇ ਜਾਏਗਾ। ਤੁਸੀਂ ਚਾਰ ਹਜ਼ਾਰ ਕਰੋੜ ਤੋਂ ਜ਼ਿਆਦਾ ਪੰਜਾਬ ਤੋਂ ਬਾਹਰ ਅਖਬਾਰਾਂ 'ਚ ਐਡ ਦੇ ਚੁੱਕੇ ਜੇ, ਟੀਵੀਆਂ ਤੇ ਐਡ ਦੇ ਚੁੱਕੇ ਜੇ। ਅੱਜ ਕੱਲ ਤੁਸੀਂ ਔਰ ਅਰਵਿੰਦ ਕੇਜਰੀਵਾਲ ਜੀ ਨੂੰ ਵੀਹ ਲੱਖ ਰੁਪਏ ਘੰਟੇ ਵਾਲੇ ਜਹਾਜ਼ ਤੇ ਸਵਾਰੀ ਕਰਾਉਂਦੇ ਜੇ, ਝੂਟੇ ਦਵਾਉਂਦੇ ਜੇ। ਇਹ ਗਲਤ ਗੱਲ ਕਰ ਰਹੇ ਜੇ। ਔਰ ਉਦੋਂ ਬਾਅਦ ਤੁਸੀਂ ਜੇ ਕੋਈ ਤੁਹਾਡੇ ਖਿਲਾਫ ਬੋਲਦਾ ਉਹਨਾਂ ਤੇ ਮੁਕੱਦਮੇ ਦਰਜ ਕਰਕੇ ਬੰਦ ਕਰ ਦਿੰਦੇ ਜੇ। ਮੈਂ ਸਮਝਦਾ ਕਿ ਜੋ ਭਾਨੇ ਸਿੱਧੂ ਨਾਲ ਕੀਤਾ ਜਾ ਰਿਹਾ ਹੈ, ਇਹ ਬਹੁਤ ਵੱਡਾ ਗੁਨਾਹ ਹੈ। ਪੰਜਾਬ ਪੁਲਿਸ ਨੂੰ ਮੈਂ ਜ਼ਰੂਰ ਇਹ ਗੱਲ ਕਹਿਣਾ ਚਾਹੁੰਦਾ, ਇਹ ਵਕਤ ਬਦਲ ਜਾਣਾ, ਮਾਲਕ ਬਦਲ ਜਾਣੇ ਆ। ਤੁਹਾਡੀ ਸਰਕਾਰੀ ਨੌਕਰੀ ਆ, ਤੁਸੀਂ ਜੋ ਕਰਦੇ ਪਏ ਜੇ, ਤੁਹਾਡੇ ਵੀ ਬੱਚੇ ਨੇ, ਤੁਹਾਡਾ ਵੀ ਪਰਿਵਾਰ ਆ। ਸੋਚ ਕੇ ਦੇਖੋ ਜੇ ਤੁਹਾਡੇ ਪਰਿਵਾਰ ਨਾਲ ਕੋਈ ਇਸ ਤਰੀਕੇ ਕਰ ਰਿਹਾ ਹੋਵੇ ਤੇ। ਭਗਵੰਤ ਮਾਨ ਤੇ ਸੱਤਾ ਦੇ ਨਸ਼ੇ ਅੰਦਰ ਚੂਰ ਹੋਏ ਪਏ ਆ, ਉਹ ਤੇ ਅੰਨੇ ਹੋ ਚੁੱਕੇ ਨੇ। ਜਦੋਂ ਕੋਈ ਆਦਮੀ ਕੋਲ ਸੱਤਾ ਦਾ ਨਸ਼ਾ ਆ ਜਾਂਦਾ ਏ, ਉਹ ਉਹ ਚ ਅੰਨਾ ਹੁੰਦਾ ਏ, ਫਿਰ ਉਹਦਾ ਅੰਤ ਕੀ ਹੁੰਦਾ? ਗੁਰੂ ਸਾਹਿਬ ਨੇ ਵੀ ਉਸ ਦੇ ਅੰਤ ਦੇ ਬਾਰੇ ਚ ਬਹੁਤ ਗੁਰਬਾਣੀ ਚ ਵਿਆਖਿਆ ਆਉਂਦੀ ਹੈ। ਇਹ ਜੋ ਤੁਸੀਂ ਪਾਪ ਕਰਦੇ ਪਏ ਜੇ, ਇਹ ਪਾਪ ਦਾ ਖਮਿਆਜਾ ਤੁਹਾਨੂੰ ਭੁਗਤਣਾ ਪੈਣਾ। ਬਹੁਤ ਜਲਦੀ ਸਭ ਕੁਝ ਤੁਹਾਡੇ ਨਾਲ ਹੋਣਾ ਹੈ। ਮੈਂ ਅੱਜ ਪੜ੍ਹਦਾ ਪਿਆ ਸੀਗਾ, ਚੀਫ ਸੈਕਟਰੀ ਫਾਈਲਾਂ ਨਹੀਂ ਸਾਈਨ ਕਰਦਾ ਪਿਆ ਇਸੇ ਕਰਕੇ, ਕਿਉਂਕਿ ਉਹ ਕਹਿੰਦਾ ਪਿਆ ਕਰਪਸ਼ਨ ਹੋ ਰਹੀ ਹੈ। ਔਰ ਅੱਜ ਤੁਸੀਂ ਪੰਗੇ ਲੈ ਰਹੇ ਜੇ ਲੋਕਾਂ ਨਾਲ, ਕੱਲ ਤੁਹਾਡੀ ਵਾਰੀ ਆਉਣੀ ਹੈ, ਇਸ ਕਰਕੇ ਅਫਸਰ ਹੁਣ ਤੁਹਾਡੀ ਫਾਈਲਾਂ ਸਾਈਨ ਕਰਨੋਂ ਬੰਦ ਕਰ ਗਏ ਨੇ। ਜਿੰਨਾ ਪੰਜਾਬ ਨੂੰ ਲੁੱਟਿਆ ਤੁਸੀਂ, ਤੁਹਾਡੇ ਸੈਂਡ ਮਾਫੀਆ ਨੇ, ਤੁਹਾਡੇ ਲਿੱਕਰ ਮਾਫੀਆ ਨੇ, ਤੁਹਾਡੇ ਲੈਂਡ ਮਾਫੀਆ ਨੇ, ਤੁਹਾਡੇ ਡਰੱਗ ਮਾਫੀਆ ਨੇ, ਪੰਜਾਬ ਨੂੰ ਤੁਸੀਂ ਕੰਗਾਲ ਬਣਾਉਣ ਦੀ ਕਗਾਰ ਤੇ ਲਿਆਉਂਦੇ ਜਾ ਰਹੇ ਜੇ। ਔਰ ਉਦੋਂ ਬਾਅਦ ਜੇ ਕੋਈ ਬੋਲਦਾ ਹੈ ਤੇ ਉਹਨੂੰ ਜੇਲ੍ਹਾਂ 'ਚ ਬੰਦ ਕਰਦੇ ਜੇ। ਪਹਿਲਾਂ ਤੁਸੀਂ ਇਸੇ ਤਰ੍ਹਾਂ ਪੰਜਾਬ ਦੇ ਕਾਂਗਰਸ ਦੇ ਐਮਐਲਏ ਸੁਖਪਾਲ ਖਹਿਰਾ ਜੀ ਨੂੰ ਬੰਦ ਕੀਤਾ, ਫਿਰ ਉਹਦੇ ਤੇ ਦੂਜਾ ਮੁਕੱਦਮਾ ਦਰਜ ਕੀਤਾ, ਉਹਦੀ ਜ਼ਮਾਨਤ ਹੋਈ, ਫਿਰ ਤੁਸੀਂ ਉਹਦੀ ਜ਼ਮਾਨਤ ਵਾਲੇ ਦਿਨ ਇੱਕ ਹੋਰ ਮੁਕੱਦਮਾ ਦਰਜ ਕਰਕੇ ਉਹਨੂੰ ਅੰਦਰ ਬੰਦ ਕਰ ਦਿੱਤਾ। ਫਿਰ ਸੁਪਰੀਮ ਕੋਰਟ 'ਚ ਵੀ ਉੱਥੇ ਗਏ, ਪਰ ਕੁਝ ਨਹੀਂ ਹੋਇਆ। ਆਖਿਰਕਾਰ ਕੀ ਹੋਇਆ? ਬਾਹਰ ਆ ਗਿਆ। ਸਾਰੇ ਨੇ ਆ ਜਾਣਾ। ਪਰ ਭਗਵੰਤ ਮਾਨ ਜੀ, ਤੁਹਾਡਾ ਹਾਲ ਬਹੁਤ ਮਾੜਾ ਹੋਊਗਾ। ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ, ਤੁਹਾਨੂੰ ਆਮ ਆਦਮੀ ਪਾਰਟੀ ਦੇ ਐਮਐਲਏਆਂ ਦਾ, ਆਮ ਆਦਮੀ ਪਾਰਟੀ ਦੇ ਵਰਕਰਾਂ ਦਾ ਵਿਰੋਧ ਕਰਨਾ ਚਾਹੀਦਾ। ਤੁਹਾਨੂੰ ਤੁਸੀਂ ਸੱਤਾ ਇਸ ਕਰਕੇ ਨਹੀਂ ਦਿੱਤੀ ਸੀ ਕਿ ਤੁਹਾਡੇ ਮੁੰਡਿਆਂ ਨੂੰ ਫੜ ਫੜ ਕੇ ਜੇਲ੍ਹਾਂ 'ਚ ਬੰਦ ਕਰ ਦੇਣਗੇ। ਅੱਜ bhanasidhu ਬੰਦ ਹੋ ਰਿਹਾ, ਕੱਲ ਤੁਹਾਡਾ ਬੱਚਾ ਬੰਦ ਹੋਊਗਾ, ਤੁਹਾਡੇ ਪਿੰਡ ਦੇ ਅੰਦਰ ਜਿਹੜਾ ਕੋਈ ਆਵਾਜ਼ ਚੁੱਕੇਗਾ ਉਹਦੀ ਵਾਰੀ ਆ ਜਾਊਗੀ। ਇਹ ਜਿਹੜਾ ਕੰਮ ਸ਼ੁਰੂ ਹੋਇਆ ਹੈ, ਇਸ ਕਲਚਰ ਨੂੰ ਜੇ ਤੁਸੀਂ ਨਹੀਂ ਰੋਕਿਆ ਪੰਜਾਬ ਦੇ ਲੋਕੋ, ਤੇ ਤੁਹਾਡੇ ਬੱਚੇ ਉਹੀ ਉੱਨੀ ਸੌ ਨੱਬੇ ਦਾ ਦਸ਼ਕ ਆ ਜਾਊਗਾ ਜਦੋਂ ਕੇਪੀਐਸ ਗਿੱਲ ਦੀ ਇਹ ਬੁੱਚੜ ਕੇਪੀਐਸ ਗਿੱਲ ਨੇ ਜੋ ਗੁੰਡਾਗਰਦੀ ਕੀਤੀ ਸੀ, ਉਸੇ ਹਾਲਾਤ ਬਣਾਤੇ ਜਾ ਰਹੇ ਨੇ, ਉਸੇ ਤਰੀਕੇ ਕੀਤਾ ਜਾ ਰਿਹਾ ਹੈ ਜੋ ਉੱਨੀ ਸੌ ਨੱਬੇ ਦਾ ਦਸ਼ਕ ਸੀਗਾ, ਉਸੇ ਰਸਤੇ ਭਗਵੰਤ ਮਾਨ ਚੱਲਿਆ ਹੈ। ਇਹ ਲੱਗਦਾ ਕਿ ਇਹਦੇ ਅੰਦਰੋਂ ਆਤਮਾ ਵੜ ਗਈ ਹੈ ਭਗਵੰਤ ਮਾਨ ਦੇ ਅੰਦਰ, ਜਿਹੜੀ ਆਤਮਾ ਪੰਜਾਬ ਨੂੰ ਬੁੱਚੜਾਂ ਦੇ ਤੌਰ ਤੇ ਨੋਚਦੀ ਰਹੀ, ਕਿਤੇ ਉਹ ਆਤਮਾ ਭਗਵੰਤ ਮਾਨ ਦੇ ਅੰਦਰ ਆ ਗਈ ਹੈ। ਇਸ ਕਰਕੇ ਮੈਂ ਜ਼ਰੂਰ ਕਹਿਣਾ ਚਾਹੁੰਦਾ, ਵੈਸੇ ਸਾਡੇ ਕਹੇ ਦਾ ਅਸਰ ਤੇ ਹੋਣਾ ਕੋਈ ਨਹੀਂ ਭਗਵੰਤ ਮਾਨ ਤੇ, ਪਰ ਮੈਂ ਭਾਨੇ ਸਿੱਧੂ ਨੂੰ ਜ਼ਰੂਰ ਇਹ ਗੱਲ ਕਹਿਣਾ ਚਾਹੁੰਦਾ, ਅਸੀਂ ਤੇਰੇ ਨਾਲ ਖੜੇ ਹਾਂ, ਡਟ ਕੇ ਤੇਰੇ ਨਾਲ ਖੜੇ ਹਾਂ, ਪੰਜਾਬ ਦੇ ਲੋਕ ਤੇਰੇ ਨਾਲ ਖੜੇ ਆ। ਇਸ ਬੇਇਨਸਾਫੀ ਦੇ ਖਿਲਾਫ ਅਸੀਂ ਆਵਾਜ਼ ਬੁਲੰਦ ਕਰਾਂਗੇ, ਇਸ ਬੇਇਨਸਾਫੀ ਦੇ ਖਿਲਾਫ ਅਸੀਂ ਤੇਰੇ ਹੱਕ 'ਚ ਬੋਲਾਂਗੇ, ਲੜਾਂਗੇ, ਤੇਰੇ ਨਾਲ ਖੜਾਂਗੇ, ਪਿੱਛੇ ਨਹੀਂ ਹਟਾਂਗੇ। ਪਰ ਮੈਂ ਅੰਤ 'ਚ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਹਾਂ, ਮੇਰੀ ਗੱਲ ਦਾ ਕੋਈ ਬੁਰਾ ਨਾ ਮੰਨ ਜਾਵੇ। ਕਈ ਵਾਰ ਬੰਦੇ ਨੂੰ ਕਿਸੇ ਨੂੰ ਮਾੜੀ ਗੱਲ ਆਪਣੇ ਆਪ ਨੂੰ ਵੀ ਕਿਸੇ ਦੀ ਚੰਗੀ ਗੱਲ ਮਾੜੀ, ਮਾੜੀ ਗੱਲ ਚੰਗੀ ਨਹੀਂ ਲੱਗਦੀ, ਹਰੇਕ ਨੂੰ ਇਸੇ ਤਰ੍ਹਾਂ ਲੱਗਦੀ ਆ। ਪਰ ਮੈਂ ਲੱਖੇ ਸਿਧਾਣੇ ਭਰਾ ਨੂੰ ਵੀ ਕਹਿਣਾ ਚਾਹੁੰਦਾ, ਭਰਾ ਅਸੀਂ ਤੇਰੇ ਨਾਲ ਚਟਾਨ ਵਾਂਗੂ ਖੜੇ ਹੋਏ ਸਾਂ, ਤੂੰ ਸਾਡਾ ਕਦੇ ਦੁਬਾਰਾ ਹਾਲ ਵੀ ਨਹੀਂ ਪੁੱਛਿਆ, ਪਰ ਅਸੀਂ ਫਿਰ ਤੇਰੇ ਨਾਲ ਖੜੇ ਹਾਂ। ਤੂੰ ਪੰਜਾਬ ਦੇ ਅੱਛੇ ਗੱਲਾਂ ਲਈ, ਅੱਛਿਆਂ ਕੰਮਾਂ ਲਈ ਲੜਾਈ ਲੜਦਾ ਹੈ, ਅਸੀਂ ਭਰਾ ਤੇਰੇ ਨਾਲ ਵੀ ਖੜੇ ਹਾਂ ਤੇ ਭਾਨੇ ਸਿੱਧੂ ਨਾਲ ਵੀ ਖੜੇ ਹਾਂ। ਪੰਜਾਬ ਦੀ ਕੋਈ ਵੀ ਹੱਕ ਦੀ ਗੱਲ ਕਰੂਗਾ, ਭਾਵੇਂ ਕਿਸੇ ਪਾਰਟੀ 'ਚ ਹੋਵੇ, ਭਾਵੇਂ ਸਾਡਾ ਨਿੱਜੀ ਤੌਰ ਤੇ ਵਿਰੋਧੀ ਹੋਵੇ, ਪਰ ਅਸੀਂ ਉਹਦੇ ਨਾਲ ਖੜੇ ਹੋਵਾਂਗੇ। ਇਸ ਕਰਕੇ ਭਾਨੇ ਸਿੱਧੂ, ਅਸੀਂ ਤੇਰੇ ਨਾਲ ਭਰਾ ਖੜੇ ਹਾਂ, ਤੇਰਾ ਸਾਡਾ ਵਾਸਤਾ ਤੇ ਕੋਈ ਨਹੀਂ, ਪਰ ਸਾਨੂੰ ਦੁੱਖ ਬਹੁਤ ਹੋਇਆ ਤੈਨੂੰ ਦੇਖ ਕੇ। ਅਸੀਂ ਤੇਰੇ ਪਰਿਵਾਰ ਨੂੰ ਵੀ ਕਹਿਣਾ ਚਾਹੁੰਦੇ ਹਾਂ, ਭਾਨਾ ਨਹੀਂ ਇਕੱਲਾ ਨਹੀਂ, ਭਾਨੇ ਦੇ ਨਾਲ ਪੰਜਾਬ ਦੇ ਕਈ ਲੋਕ ਨੇ, ਹਜ਼ਾਰਾਂ ਲੱਖਾਂ ਲੋਕ ਉਹਦੇ ਨਾਲ ਖੜੇ ਨੇ, ਉਹਦੀ ਆਵਾਜ਼ ਬਣ ਕੇ ਅਸੀਂ ਜ਼ਰੂਰ ਬੋਲਦੇ ਰਵਾਂਗੇ। ਅਸੀਂ ਭਾਨੇ ਸਿੱਧੂ ਨਾਲ ਖੜੇ ਹਾਂ ਤੇ ਖੜੇ ਰਵਾਂਗੇ, ਇਨਸਾਫ ਦੀ ਲੜਾਈ ਲੜਦੇ ਰਵਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।